ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Vloggar Simar ਵਿੱਚ। ਤਾਂ ਦੋਸਤੋ, ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ gurudwara ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ Ludhiana ਦੇ, ਜੋ ਕਿ ਲੁਧਿਆਣੇ ਦਾ ਬਹੁਤ ਵੱਡਾ gurudwara ਸਾਹਿਬ ਹੈ। ਤਾਂ ਆਓ ਸੰਗਤੋ, ਅਸੀਂ ਚੱਲਦੇ ਹਾਂ gurudwara ਸਾਹਿਬ ਜੀ ਦੇ ਦਰਸ਼ਨ ਕਰਨ। ਤਾਂ ਕਰੋ ਤੁਸੀਂ ਦੁੱਖ ਨਿਵਾਰਨ ਸਾਹਿਬ ਜੀ ਦੇ ਦਰਸ਼ਨ, ਜਿੱਥੇ ਦੁੱਖਾਂ ਦਾ ਨਾਸ਼ ਹੁੰਦਾ ਹੈ। ਇਸ gurudwara ਸਾਹਿਬ ਵਿੱਚ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਵੈਸੇ ਤਾਂ ਗੁਰੂ ਘਰ ਵਿੱਚ ਜਾਈਏ ਤਾਂ ਸ਼ਾਂਤੀ ਤਾਂ ਹਰ ਪਾਸੇ ਹੀ ਮਿਲਦੀ ਹੈ। ਤਾਂ ਇੱਥੇ ਬਿਲਕੁਲ ਸੱਜੇ ਹੱਥ ਜਲ ਦੀ ਸੇਵਾ ਚੱਲਦੀ ਰਹਿੰਦੀ ਹੈ 12 ਮਹੀਨੇ। ਤਾਂ ਦੋਸਤੋ, ਇਹ ਖੱਬੇ ਪਾਸੇ ਪਾਰਕਿੰਗ ਹੈ ਬਹੁਤ ਵੱਡੀ ਇੱਥੇ। ਤਾਂ ਹੁਣ ਅਸੀਂ ਚੱਲਦੇ ਹਾਂ gurudwara ਸਾਹਿਬ ਜੀ ਦੇ ਅੱਗੇ। ਤਾਂ ਸਭ ਤੋਂ ਪਹਿਲਾਂ ਅਸੀਂ ਇੱਥੇ ਹੱਥ ਧੋਵਾਂਗੇ, ਤਾਂ ਅਸੀਂ ਅੰਦਰ ਕਰਾਂਗੇ gurudwara ਸਾਹਿਬ ਜੀ ਦੇ ਦਰਸ਼ਨ। ਤਾਂ ਦੋਸਤੋ, ਇੱਥੇ ਜੋੜੇ ਘਰ ਦੀ ਸੇਵਾ ਦੇ ਬਾਅਦ ਵਿੱਚ ਫਿਰ ਅਸੀਂ ਜਾਂਦੇ ਹਾਂ ਇੱਧਰ ਆਪਣੇ gurudwara ਸਾਹਿਬ ਜੀ ਦੇ। ਇੱਥੇ ਜੋੜੇ ਵਗੈਰਾ ਲਾਹ ਕੇ, ਕਿਉਂਕਿ ਇੱਥੇ ਜੋੜਿਆਂ ਦੀ ਸੇਵਾ ਵੀ ਹਰ ਟਾਈਮ ਚੱਲਦੀ ਰਹਿੰਦੀ ਹੈ। ਤਾਂ ਇਹ ਦੇਖੋ, ਬਿਲਕੁਲ ਨਾਲ gurudwara ਸਾਹਿਬ ਦੀ ਬੈਕ ਸਾਈਡ ਤੇ ਇੱਧਰ ਨਾਲ ਹੀ ਮੀਨਜ਼ ਉਹ ਹੈ ਰੇਲਵੇ ਟਰੈਕ ਹੈ। ਤਾਂ ਅੱਗੇ ਰੇਲਵੇ ਸਟੇਸ਼ਨ ਹੈ ਜਾ ਕੇ। ਤਾਂ ਇਹ ਹੱਥ ਵਗੈਰਾ ਧੋਣ ਨੂੰ ਹੁਣ ਮਤਲਬ ਕਾਫੀ ਬਦਲ ਦਿੱਤਾ, ਪਹਿਲਾਂ ਕੁਝ ਹੋਰ ਤਰੀਕੇ ਨਾਲ ਸੀਗਾ, ਹੁਣ ਕੁਝ ਹੋਰ ਤਰੀਕੇ ਨਾਲ ਹੈ। ਤਾਂ ਇੱਥੇ ਅਸੀਂ ਹੱਥ ਚੰਗੀ ਤਰ੍ਹਾਂ ਧੋ ਕੇ, ਪੈਰ ਧੋ ਕੇ ਫਿਰ ਅਸੀਂ ਨਿਸ਼ਾਨ ਸਾਹਿਬ ਅੱਗੇ ਮੱਥਾ ਟੇਕਣ ਜਾ ਰਹੇ ਹਾਂ। ਤਾਂ ਆਓ ਚਲੋ ਤੁਸੀਂ ਵੀ ਨਾਲ ਸਾਡੇ gurudwara ਸਾਹਿਬ ਜੀ ਦੇ ਦਰਸ਼ਨ ਕਰਨ। ਨਿਸ਼ਾਨ ਸਾਹਿਬ ਜੀ ਦੇ ਮੱਥਾ ਟੇਕ ਕੇ ਫਿਰ ਅਸੀਂ ਚੜ੍ਹਦੇ ਹਾਂ ਪੌੜੀਆਂ ਤੇ ਇੱਥੇ ਅਸੀਂ ਸਾਹਮਣੇ ਬਿਲਕੁਲ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਤਾਂ ਸੰਗਤੋ, ਤੁਸੀਂ ਵੀ ਕਰੋ ਇੱਥੇ ਦਰਬਾਰ ਸਾਹਿਬ ਜੀ ਦੇ ਦਰਸ਼ਨ, gurudwara ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ। ਤਾਂ ਇਹ ਦੇਖੋ, ਇੱਧਰ ਹੁਣ ਅਸੀਂ ਇਹ ਵਾਲੀਆਂ ਪੌੜੀਆਂ ਵੀ ਚੜ੍ਹ ਕੇ ਅੰਦਰ ਜਾਵਾਂਗੇ। ਤਾਂ ਉਹ ਦੇਖੋ, ਅੱਗੇ ਆ ਗਿਆ ਗੁਰੂ ਦਾ ਦਵਾਰ। ਤਾਂ ਦੋਸਤੋ, ਇੱਥੇ ਆ ਕੇ ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਹੈ। ਤਾਂ ਤੁਸੀਂ ਵੀ ਅਗਰ ਲੁਧਿਆਣੇ ਆਓ ਤਾਂ ਇੱਕ ਵਾਰੀ gurudwara ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰੋ। ਬਹੁਤ ਸੁੰਦਰ ਇਮਾਰਤ ਬਣਾਈ ਗਈ ਹੈ। ਤਾਂ ਹੁਣ ਇੱਥੇ ਕੰਮ ਚੱਲ ਰਿਹਾ ਹੈ gurudwara ਸਾਹਿਬ ਜੀ ਦਾ, ਤਾਂ ਇੱਥੇ ਕਾਰੀਗਰ ਲੱਗੇ ਹੋਏ ਨੇ। ਤਾਂ ਇੱਥੇ ਅਸੀਂ ਪਹਿਲਾਂ ਅੱਜ ਦਾ ਮੁੱਖ ਵਾਕ ਪੜ੍ਹਾਂਗੇ, ਤਾਂ ਅਸੀਂ ਅੱਗੇ ਜਾ ਕੇ gurudwara ਸਾਹਿਬ ਜੀ ਵਿੱਚ ਮੱਥਾ ਟੇਕਾਂਗੇ। ਤਾਂ ਆਓ ਸੰਗਤੋ, ਚੱਲਦੇ ਹਾਂ ਅਸੀਂ ਅੱਗੇ gurudwara ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵਿੱਚ।
ਮਨ ਜਣਿਆ ਦੂਜੈ ਤੋਏ ਇਸ ਬਲ ਕੋ ਬਸੰਤ ਕੀ ਕਤੈ ਨ ਸੋਏ, ਇਸ ਬਲ ਕੋ ਬਸੰਤ ਕੀ ਕਤੈ ਨ ਸੋਏ, ਇਸ ਬਲ ਕੋ
ਤਾਂ ਦੋਸਤੋ, gurudwara ਸਾਹਿਬ ਦੇ ਬਾਹਰ ਜਿੱਥੇ ਦੇਗ ਮਿਲਦੀ ਹੈ, ਤਾਂ ਬਿਲਕੁਲ ਨਾਲ ਹੀ ਬਾਉਲੀ ਸਾਹਿਬ ਹੈ। ਇੱਥੇ ਸੰਗਤਾਂ ਜਲ ਛਕ ਕੇ ਨਿਹਾਲ ਹੁੰਦੀਆਂ ਨੇ, ਕਿਉਂਕਿ ਇਹ ਆਪਣੇ ਆਪ ਵਿੱਚ ਬਹੁਤ ਪ੍ਰਾਚੀਨ ਬਾਉਲੀ ਸਾਹਿਬ ਹੈ। ਹੁਣ ਤਾਂ ਇੱਥੇ ਟੂਟੀਆਂ ਵਗੈਰਾ ਲਗਾ ਦਿੱਤੀਆਂ ਨੇ। ਤਾਂ ਆਹ ਦੇਖੋ ਇੱਧਰ, ਇੱਥੇ gurudwara ਸਾਹਿਬ ਵਿੱਚ ਇਮਾਰਤ ਦਾ ਇੱਥੇ ਕੰਮ ਚੱਲ ਰਿਹਾ, ਮਤਲਬ ਪੱਥਰ ਦੀ ਰਗੜਾਈ ਉਹ ਸਫਾਈ ਹੋ ਰਹੀ ਹੈ, ਕਾਰੀਗਰ ਲੱਗੇ ਨੇ। ਤਾਂ ਆਹ ਜਿਹੜੀਆਂ ਤੁਸੀਂ ਬੋਤਲਾਂ ਦੀ ਪਲਾਂਟਿੰਗ ਦੇਖ ਰਹੇ ਹੋ, ਇਹ ਇੰਨੀ ਜ਼ਿਆਦਾ ਚੱਲਿਆ ਨਹੀਂ, ਵੈਸੇ ਜਦੋਂ ਲਗਾਈਆਂ ਸੀਗੀਆਂ ਉਸ ਟਾਈਮ ਬਹੁਤ ਸੋਹਣੀਆਂ ਲੱਗਦੀਆਂ ਸੀਗੀਆਂ। ਤਾਂ ਇਹ ਬਿਲਕੁਲ gurudwara ਸਾਹਿਬ ਜੀ ਦੇ ਨਾਲ ਰੇਲਵੇ ਟਰੈਕ ਹੈ ਤੇ ਅੱਗੇ ਜਾ ਕੇ ਰੇਲਵੇ ਸਟੇਸ਼ਨ ਹੈ। ਬਿਲਕੁਲ gurudwara ਸਾਹਿਬ ਦੀ ਬਿਲਡਿੰਗ ਦੇ ਨਾਲ ਹੀ ਹੈ ਇਹ ਰੇਲਵੇ ਟਰੈਕ। ਬਟ ਇਸ ਤੋਂ ਸਾਹਮਣੇ ਉਹ ਜਿਹੜੀ ਤੁਸੀਂ ਅੱਗੇ ਦੇਖ ਰਹੇ ਹੋ ਨਾ, ਉੱਥੇ ਸਿਵਲ ਲਾਈਨ ਭਰਤੀ ਵਗੈਰਾ ਹੁੰਦੀਆਂ ਨੇ।